ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ ਲਈ ਪ੍ਰਚਾਰ ਸਿਖਰਾਂ ਤੇ ਹੈ ਅਤੇ ਰਾਜਨੀਤਿਕ ਪਾਰਟੀਆਂ ਦੇ ਹਲਕਾ ਆਗੂ ਪਿੰਡਾਂ ਵਿੱਚ ਚੋਣ ਪ੍ਰਚਾਰ ਕਰ ਰਹੇ ਹਨ। ਇਸ ਸਭ ਦੇ ਚੱਲਦੇ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਧਰਮਕੋਟ ਸ਼ਮਸ਼ੇਰ ਸਿੰਘ ਵੱਲੋਂ ਆਪਣੇ ਉਮੀਦਵਾਰਾਂ ਲਈ ਲੋਕਾਂ ਤੋਂ ਸਹਿਯੋਗ ਦੀ ਅਪੀਲ ਕੀਤੀ ਗਈ। ਉਹਨਾਂ ਕਿਹਾ ਕਿ ਉਹਨਾਂ ਨੂੰ ਆਪਣੇ ਉਮੀਦਵਾਰਾਂ ਅਤੇ ਲੋਕਾਂ ਤੇ ਪੂਰਨ ਵਿਸ਼ਵਾਸ ਹੈ ਅਤੇ ਲੋਕਾਂ ਨੂੰ ਪੰਜਾਬ ਦੀ ਤਰੱਕੀ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣਾ ਚਾਹੀਦਾ ਹੈ।
ਕੀ ਨਾਮ ਆ?
ਮੈਂ ਸ਼ਮਸ਼ੇਰ ਸਿੰਘ ਆ, ਪਿੰਡ ਕੈਲਾ, ਔਰ ਮੇਰੇ ਦੇ ਨਾਂ ਨਾਲ ਤਖੱਲਸ ਵੀ ਸ਼ਮਸ਼ੇਰ ਸਿੰਘ ਕੈਲਾ ਲੱਗਦਾ ਹੈ। ਮੈਂ ਇੱਥੋਂ ਦਾ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹਾਂ ਔਰ ਹਲਕਾ ਇੰਚਾਰਜ ਵਿਧਾਨ ਸਭਾ ਧਰਮਕੋਟ ਦੀ ਮੇਰੇ ਕੋਲ ਜਿਹੜੀ ਜ਼ਿੰਮੇਵਾਰੀ। ਅੱਜ ਅਸੀਂ ਚੋਣ ਪ੍ਰਚਾਰ ਤੋਂ ਬਾਅਦ ਇਸ ਦਫ਼ਤਰ ਦੇ ਵਿੱਚ ਸਾਰੇ ਇਕੱਤਰਿਤ ਹੋਏ ਆ ਵਰਕਰ ਸਾਹਿਬਾਨ ਤੋਂ, ਔਰ ਹੁਣ ਜਿਹੜੀ ਅੱਜ ਤਿਆਰੀ ਸਾਡੀ ਚੱਲ ਰਹੀ ਹੈ, ਉਹ ਪੋਲਿੰਗ ਵਾਸਤੇ ਜਿਹੜੀ ਆ ਤਿਆਰੀ, ਅਸੀਂ ਆਪਦੇ ਵਰਕਰਾਂ ਨੂੰ, ਆਪਦੇ ਉਮੀਦਵਾਰਾਂ ਨੂੰ ਜਿੱਥੇ ਜਿੱਥੇ ਵੀ ਸਾਡੇ ਬੂਥ ਕੇਂਦਰ ਬਣਾਏ ਆ, ਉੱਥੇ ਆਪਦਾ ਸਾਡਾ ਕੈਂਪ ਲਵਾਉਣ ਵਾਸਤੇ ਅਸੀਂ ਝੋਲੇ ਅੱਜ ਜਿਹੜੇ ਆ ਉਹ ਵਿਤਰਨ ਕਰ ਰਹੇ ਆ, ਦੇ ਰਹੇ ਆ। ਔਰ ਸਾਨੂੰ ਪਿਛਲੇ ਕੰਪੇਨ ਦੇ ਵਿੱਚ, ਪ੍ਰਚਾਰ ਦੇ ਵਿੱਚ ਇਸ ਵਿਧਾਨ ਸਭਾ ਦੀ ਧਰਮਕੋਟ ਦੀ ਸਾਰੀ ਜਨਤਾ ਕੋਲੋਂ ਬਹੁਤ ਹੀ ਜ਼ਿਆਦਾ ਸਮਰਥਨ ਔਰ ਸਹਿਯੋਗ ਮਿਲਿਆ ਹੈ ਔਰ ਸਾਨੂੰ ਇਸ ਗੱਲ ਨੂੰ ਵੇਖ ਕੇ ਬੜੀ ਖੁਸ਼ੀ ਹੋਈ ਹੈ ਵੀ ਇਸ ਵਿਧਾਨ ਸਭਾ ਦੀ ਜਨਤਾ ਨੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ, ਸਾਡੇ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਉੱਤੇ ਔਰ ਸਾਡੀ ਮਿਹਨਤ ਨੂੰ ਦੇਖਦਿਆਂ, ਸਾਰੇ ਵਰਕਰਾਂ ਦੀ ਨੂੰ, ਧਰਮਕੋਟ ਦੇ ਸਾਰੇ ਵਰਕਰਾਂ ਦੀ ਮਿਹਨਤ ਨੂੰ ਦੇਖਦਿਆਂ ਸਾਡੇ ਤੇ ਭਰੋਸਾ ਜਤਾਇਆ ਹੈ। ਔਰ ਉਸੇ ਭਰੋਸੇ ਦਾ ਸਦਕਾ ਅਸੀਂ ਉਮੀਦ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਉਮੀਦਵਾਰ ਆ ਭਾਰਤੀ ਜਨਤਾ ਪਾਰਟੀ ਦੇ, ਉਹ ਸਾਰੇ ਦੇ ਸਾਰੇ ਜ਼ਿਲ੍ਹਾ ਪ੍ਰੀਸ਼ਦ ਵਾਲੇ ਵੀ ਔਰ ਬਲਾਕ ਸਮਿਤੀਆਂ ਵਾਲੇ ਵੀ ਉਹ ਲੀਡ ਕਰਨਗੇ ਔਰ ਜਿੱਤਣਗੇ।
ਠੀਕ ਹੈ ਜੀ। ਦੋ ਹਜ਼ਾਰ ਸਤਾਈ ਦਾ ਮੁੱਢ ਵੱਜੂਗਾ ਇਸ ਇਸ ਵੋਟਾਂ ਨਾਲ?
ਦੋ ਸੌ ਤੋਂ ਉੱਤੇ ਬੂਥ ਹੈ ਜਿਹੜੇ ਵਿਧਾਨ ਸਭਾ ਦੇ ਆ, ਜਿੰਦੇ ਵਿੱਚ ਸਾਡੇ ਇਸ ਇਲੈਕਸ਼ਨ ਦੇ ਮਾਧਿਅਮ ਰਾਹੀਂ ਹਰ ਬੂਥ ਦੇ ਉੱਤੇ ਸਾਡਾ ਜਿਹੜੀ ਇੱਕ ਬੂਥ ਦੀ ਟੀਮ ਹੈ ਸਾਡੀ, ਜਿਹਨੂੰ ਅਸੀਂ ਬੂਥ ਪ੍ਰਧਾਨ ਕਹਿੰਦੇ ਆ।
ਹਾਂਜੀ।
ਵੈਸੇ ਤੇ ਭਾਰਤੀ ਜਨਤਾ ਪਾਰਟੀ ਦਾ ਬਾਰ-ਬਾਰ ਸੱਤਾ 'ਚ ਆਉਣ ਦਾ ਇਹੋ ਹੀ ਹੈ ਵੀ ਉਹ ਬੂਥ ਪ੍ਰਧਾਨ ਤੋਂ ਵੀ ਅੱਗੇ ਚੱਲ ਕੇ ਪੰਨਾ ਪ੍ਰਮੁੱਖ ਵੀ ਬਣਾਉਂਦੇ ਨੇ, ਤਾਂ ਕਿ ਸੌ ਸੌ ਵੋਟ ਤੱਕ, ਡੇਢ ਡੇਢ ਸੌ ਵੋਟ ਤੱਕ ਜਿਹੜੇ ਆ ਵੋਟਰਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਰਕਰ ਦਾ ਰਾਬਤਾ ਰਹਿ ਸਕੇ। ਪਰ ਸਾਨੂੰ ਇਹ ਖੁਸ਼ੀ ਹੈ ਇਸ ਗੱਲ ਦੀ ਵੀ ਇਸ ਇਲੈਕਸ਼ਨ ਦੇ ਵਿੱਚ ਅਸੀਂ ਸਾਰਿਆਂ ਬੂਥਾਂ ਦੇ ਉੱਤੇ ਸਾਡੀ ਜਿਹੜੀ ਆ ਉਹ ਵੀਹ ਵੀਹ ਪੰਜਾਹ ਪੰਜਾਹ ਬੰਦਿਆਂ ਦੀ ਟੀਮ ਹੈ ਜਿਹੜੀ ਉਹ ਅਸੀਂ ਨਿਰਧਾਰਤ ਕਰਤੀ ਆ। ਜਿਹੜੀ ਇੱਕ ਸਾਲ ਦਾ ਸਮਾਂ ਸਾਡੇ ਕੋਲ ਰਹਿੰਦਾ ਹੈ, ਇਸ ਸਮੇਂ ਦੇ ਵਿੱਚ ਉਹ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਵੀ ਕਰਾ ਕੇ ਦੇਣਗੇ। ਜਿੰਨੀਆਂ ਵੀ ਸੈਂਟਰ ਦੀਆਂ ਯੋਜਨਾਵਾਂ ਨੇ, ਭਾਵੇਂ ਉਹ ਆਵਾਸ ਯੋਜਨਾ ਹੈ, ਭਾਵੇਂ ਆਯੁਸ਼ਮਾਨ ਯੋਜਨਾ ਹੈ, ਭਾਵੇਂ ਵਿਸ਼ਵਕਰਮਾ ਯੋਜਨਾ ਹੈ, ਕਿਸੇ ਦਾ ਸ਼ੌਚਾਲਿਆ ਦੀ ਲੋੜ ਹੈ ਜਾਂ ਕਿਸੇ ਨੂੰ ਕਿਸੇ ਵੀ ਜਿਹੜੀ ਸੈਂਟਰ ਦੀ ਯੋਜਨਾ ਹੈ ਉਹਦੇ ਤੋਂ ਜੇ ਕੋਈ ਵਾਂਝਾ ਹੈ ਬੰਦਾ। ਪਿਛਲੇ ਕੁਝ ਸਮੇਂ ਦੇ ਵਿੱਚ ਜਿਹੜੇ ਅਸੀਂ ਕੈਂਪ ਲਾ ਰਹੇ ਸੀਗੇ, ਪੰਜਾਬ ਸਰਕਾਰ ਨੇ ਸਾਡੇ ਨਾਲ, ਸਾਡੇ ਵਰਕਰਾਂ ਦੇ ਨਾਲ ਧੱਕਾ ਕੀਤਾ ਔਰ ਪੰਜਾਬ ਦੀ ਜਨਤਾ ਦੇ ਨਾਲ ਜ਼ਿਆਦਤੀ ਕੀਤੀ ਆ, ਉਹਨਾਂ ਵੋਟਰਾਂ ਦੇ ਨਾਲ ਜ਼ਿਆਦਤੀ ਕੀਤੀ ਆ ਜਿਨ੍ਹਾਂ ਨੇ ਉਹਨਾਂ ਨੂੰ ਬਾਨਵੇਂ ਐਮਐਲਏਆਂ ਦੀ ਬਹੁਮਤ ਦੇ ਨਾਲ ਜਿਤਾਇਆ, ਕਿਉਂਕਿ ਸੈਂਟਰ ਦੀਆਂ ਸਕੀਮਾਂ ਨੂੰ ਹਰ ਨਾਗਰਿਕ ਦਾ ਫਰਜ਼ ਬਣਦਾ ਹੈ ਆਨੰਦ ਲੈਣ ਦਾ, ਮਾਣਨ ਦਾ। ਔਰ ਅਸੀਂ ਇਹ ਇੱਕ ਸਾਲ ਦੇ ਵਿੱਚ ਹਰ ਪਿੰਡ ਦੇ ਵਿੱਚ ਹਰ ਨਾਗਰਿਕ ਦੀ ਜਿਹੋ ਜਿਹੀ ਵੀ ਜ਼ਰੂਰਤ ਹੋਊਗੀ, ਉਹਦੀ ਅਸੀਂ ਜ਼ਰੂਰਤ ਜਿਹੜੀ ਵੀ ਸੈਂਟਰ ਯੋਜਨਾ ਉਹਦੇ ਤਹਿਤ ਆਉਂਦੀ ਹੋਊਗੀ, ਉਹ ਸਾਰੀ ਜਿਹੜੀ ਆ ਸਾਡੇ ਵਰਕਰ ਕੰਪਲੀਟ ਕਰਾਉਣਗੇ। ਔਰ ਮੈਂ ਮਹਿਸੂਸ ਕਰਦਾ ਵਾਂ ਵੀ ਦੋ ਹਜ਼ਾਰ ਸਤਾਈ ਦਾ ਜਿਹੜਾ ਸਾਲ ਹੋਏਗਾ, ਸਮਾਂ ਹੋਏਗਾ, ਅਗਲੀ ਸਰਕਾਰ ਚੁਣਨ ਵਾਸਤੇ ਲੋਕਾਂ ਦਾ ਮਨ ਪੂਰਾ ਬਣਿਆ ਹੋਇਆ ਹੈ ਔਰ ਭਾਜਪਾ ਨੂੰ ਜਿਹੜੀ ਆ ਪੂਰੀ ਬਹੁਮਤ ਮਿਲੇਗੀ। ਔਰ ਪਿਛਲੀ ਬਾਈ ਵਾਲੀ ਸਰਕਾਰ ਨੂੰ ਜਿੰਨਾ ਸਮਰਥਨ ਲੋਕਾਂ ਨੇ ਦਿੱਤਾ ਸੀ, ਉਸ ਤੋਂ ਜ਼ਿਆਦਾ ਉਮੀਦਵਾਰ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿੱਤਣਗੇ, ਕਿਉਂਕਿ ਐਤਕੀ ਵੋਟਾਂ ਦੇ ਵਿੱਚ ਜਿੰਨਾ ਸਾਨੂੰ ਸਹਿਯੋਗ ਮਿਲ ਰਿਹਾ ਹੈ, ਜਿੰਨੇ ਸਾਡੇ ਉਮੀਦਵਾਰ, ਜਿੰਨੇ ਸਾਡੇ ਮੰਡਲ ਪ੍ਰਧਾਨ ਸਾਹਿਬਾਨ, ਸਾਰੇ ਜਿੰਨੇ ਉਤਸ਼ਾਹਿਤ ਨੇ, ਇਹ ਸਾਰੇ ਮੋਦੀ ਜੀ ਦੀਆਂ ਯੋਜਨਾਵਾਂ ਦਾ ਸਦਕਾ ਹੀ ਹੈ। ਔਰ ਆਉਣ ਵਾਲਾ ਸਮਾਂ ਜਿਹੜਾ ਹੈ ਪੰਜਾਬ ਦੇ ਸਿਰੋਂ ਕਰਜ਼ ਲਾਹੁਣ ਵਾਲਾ ਸਮਾਂ ਹੈ, ਪੰਜਾਬ ਦੇ ਵਿੱਚ ਗੁੰਡਾਗਰਦੀ ਨੂੰ ਖਤਮ ਕਰਨ ਦਾ ਸਮਾਂ ਹੈ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦਾ ਸਮਾਂ ਹੈ, ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਦਾ ਸਮਾਂ ਹੈ। ਔਰ ਇਹ ਸਮਾਂ ਜਿਹੜਾ ਹੈ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਇਸੇ ਸਿਸਟਮ ਤੋਂ ਦੁਖੀ ਹੋ ਕੇ ਇੱਕ ਨਵੇਂ ਚੰਗੇ ਸੁਸ਼ਾਸਨ ਦੀ, ਪ੍ਰਸ਼ਾਸਨ ਦੀ ਜਿਹੜੀ ਆ ਵਾਗਡੋਰ ਜਿਹੜੀ ਆ ਉਹ ਭਾਜਪਾ ਦੇ ਹੱਥ ਦੇ ਵਿੱਚ ਸੌਂਪਣਗੇ। ਔਰ ਇਸ ਭਾਜਪਾ ਜਿਹੜੀ ਆ ਪੰਜਾਬ ਨੂੰ ਇਸ ਨੂੰ ਸੋਨੇ ਦੀ ਚਿੜੀ ਬਣਾਉਣ ਵਾਸਤੇ ਆਪਦਾ ਜੀ ਜਾਨ ਨਾਲ ਕੰਮ ਕਰੂਗੀ ਔਰ ਸਾਡੀ ਲੀਡਰਸ਼ਿਪ ਜਿਹੜੀ ਆ ਉਹ ਇਸ ਗੱਲ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਜਿੱਥੇ ਸਾਰੇ ਵਿਧਾਨ ਸਭਾ ਦੇ ਵਿੱਚ ਸਾਡੇ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ, ਉੱਥੇ ਅੱਜ ਸਾਡੇ ਵਿੱਚ ਨਾਲ ਸਾਡੇ ਵੀਰ ਜਿਹੜੇ ਆ, ਇਹ ਸਾਡੇ ਉਮੀਦਵਾਰ ਇੱਥੋਂ ਆਪਦੇ ਬੂਥਾਂ ਵਾਸਤੇ ਇਹ ਸਮੱਗਰੀ ਲੈਣ ਵਾਸਤੇ ਆਏ ਆ। ਇਹਨਾਂ ਵਿੱਚ ਮੇਰੇ ਨਾਲ ਸਾਡੇ ਕੋਟ ਈਸੇ ਖਾਂ ਮੰਡਲ ਦੇ ਪ੍ਰਧਾਨ ਗੁਰਭੇਜ ਸਿੰਘ ਜੀ ਮਸੀਤਾਂ ਜ਼ੋਨ ਤੋਂ ਇਲੈਕਸ਼ਨ ਲੜ ਰਹੇ ਨੇ। ਭਾਵੇਂ ਕਿ ਮੌਜੂਦਾ ਸਰਕਾਰ ਜਿਹੜੀ ਆ ਉੱਥੋਂ ਦੇ ਹਾਲਾਤਾਂ ਨੂੰ ਜਿਹੜਾ ਵਾ ਅਸੁਖਾਵੇਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ। ਸਰਪੰਚੀ ਇਲੈਕਸ਼ਨ ਵੇਲੇ ਵੀ ਉੱਥੇ ਬਹੁਤ ਜ਼ਿਆਦਾ ਜਿਹੜਾ ਹੈ ਉਹ ਨਜਾਇਜ਼ ਤੌਰ ਤੇ ਤੰਗ ਕੀਤਾ ਗਿਆ ਉੱਥੋਂ ਦੇ ਵੋਟਰਾਂ ਨੂੰ, ਔਰ ਇਸ ਵਿੱਚ ਕੱਲ੍ਹ ਵੀ ਜਿਹੜੀ ਆ ਉੱਥੇ ਰਾਤ ਇੱਕ ਝਗੜਾ ਹੋਇਆ। ਮੈਂ ਜਿੱਥੇ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਉੱਥੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਸ ਪ੍ਰਸ਼ਾਸਨ ਕੋਲੋਂ ਵੀ ਮੰਗ ਮੰਗ ਕਰੂੰਗਾ, ਕਿਉਂਕਿ ਇਹਨਾਂ ਨੇ ਪਿਛਲੇ ਨਾਮਜ਼ਦਗੀ ਵੇਲੇ ਬਹੁਤ ਵਧੀਆ ਸਾਫ਼ ਸੁਥਰਾ ਜਿਹੜਾ ਹੈ ਉਹ ਪਾਰਦਰਸ਼ਿਤਾ ਦੇ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਨਾਮਜ਼ਦਗੀ ਪੱਤਰ ਲਏ ਨੇ। ਪਰ ਮੈਂ ਸਮਝਦਾ ਵਾਂ ਵੀ ਚੋਣ ਵੇਲੇ, ਪੋਲਿੰਗ ਵੇਲੇ ਵੀ ਜਿਹੜੇ ਆ ਪ੍ਰਸ਼ਾਸਨ ਇਸ ਪਿੰਡ ਦਾ ਮਸੀਤਾਂ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖੇ। ਇਸੇ ਤਰ੍ਹਾਂ ਹੀ ਸਾਡੇ ਬਲਾਕ ਸੰਮਤੀ ਉਮੀਦਵਾਰ ਜਿਹੜੇ ਨੇ ਹਰਚੰਦ ਸਿੰਘ ਜੀ, ਉਹਨਾਂ ਦੀ ਪਤਨੀ ਵੀਰਪਾਲ ਕੌਰ ਜੀ ਲੋਹਗੜ੍ਹ ਲੋਹਗੜ੍ਹ ਤੋਂ ਇਲੈਕਸ਼ਨ ਲੜ ਰਹੇ ਨੇ। ਇਹ ਜਿਹੜੇ ਕੁਝ ਬੂਥ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਥੋੜ੍ਹਾ ਜਿਹਾ ਵਿਸ਼ੇਸ਼ ਧਿਆਨ ਦੇਣ ਦੀ ਲੋੜ ਆ, ਪਰ ਫਿਰ ਵੀ ਅਸੀਂ ਸ ਧੰਨਵਾਦ ਕਰਦੇ ਹਾਂ ਕਿਉਂਕਿ ਇਸ ਇਸ ਵਾਰ ਜਿਹੜੀ VOTING ਹੋ ਰਹੀ ਆ ਸਾਰੀ ਵੀਡੀਓਗ੍ਰਾਫੀ ਦੇ ਨਾਲ ਹੋ ਰਹੀ ਆ, ਔਰ ਸਾਨੂੰ ਪ੍ਰਸ਼ਾਸਨ ਤੇ ਜਿੱਥੇ ਭਰੋਸਾ ਹੈ ਉੱਥੇ ਪੁਲਿਸ ਦੇ ਉੱਤੇ ਸਾਨੂੰ ਵਿਸ਼ੇਸ਼ ਤੌਰ ਤੇ ਜ਼ਿਆਦਾ ਭਰੋਸਾ ਹੈ, ਕਿਉਂਕਿ ਮੇਰੀ ਗੱਲ ਹੋਈ ਸੀ ਐਸਐਸਪੀ ਸਾਹਿਬ ਨਾਲ, ਡੀਐਸਪੀ ਸਾਹਿਬ ਨਾਲ, ਥਾਣੇਦਾਰ ਸਾਹਿਬਾਨਾਂ ਦੇ ਨਾਲ,
ਪੂਰਾ ਅਮਨ ਅਮਾਨ ਦੇ ਨਾਲ ਕਾਨੂੰਨ ਦੇ ਵਿੱਚ ਰਹਿ ਕੇ ਜਿਹੜੇ ਆ ਸਾਰੇ ਵੋਟਰ ਆਪਦੀ ਵੋਟ ਦਾ ਇਸਤੇਮਾਲ ਜਿਹੜਾ ਉਹ ਕਰ ਸਕਣਗੇ ਔਰ ਕਿਸੇ ਨੂੰ ਕੋਈ ਦਿੱਕਤ ਨਹੀਂ ਆਏਗੀ। ਫਿਰ ਵੀ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਮੈਂ ਇਸ ਹਲਕੇ ਦਾ ਮੁੱਖ ਸੇਵਾਦਾਰ ਹਾਂ, ਮੇਰਾ ਨੰਬਰ ਅਠਾਨਵੇਂ ਪੰਜ ਪਚਵੰਜਾ ਛਿਆਲੀ ਇੱਕ ਸੌ ਹੈ। ਕਿਤੇ ਵੀ ਕੋਈ ਜਿਹੜਾ ਕਿਸੇ ਨਾਲ ਧੱਕਾ ਹੁੰਦਾ ਹੈ, ਮੈਨੂੰ ਫੋਨ ਕਰੋ। ਮੈਂ ਪ੍ਰਸ਼ਾਸਨ ਨਾਲ ਔਰ ਆਪਦੇ ਤੌਰ ਤੇ ਵਰਕਰਾਂ ਦੇ ਨਾਲ, ਸਾਰਿਆਂ ਦੇ ਨਾਲ ਅਸੀਂ ਮੌਕੇ ਤੇ ਪਹੁੰਚ ਕੇ ਉਸ ਮੁਸ਼ਕਲ ਨੂੰ ਜਿਹੜਾ ਸੁਲਝਾਉਣ ਦਾ ਕੰਮ ਕਰਾਂਗੇ।